ਨਜ਼ਦੀਕ ਪਿੰਡ ਗੜਾ ਵਿਖੇ ਇੱਕ ਸ਼ਾਦੀशुदा ਔਰਤ ਅਮਨਦੀਪ ਕੌਰ, ਉਮਰ ਤੀਹ ਸਾਲ, ਪਤਨੀ ਗੇਲਾ ਵਾ- ਵਾਸੀ ਗਾੜਾ ਦੀ ਮੌਤ ਦਾ ਸਮਾਚਾਰ ਪ੍ਰਾਪਤ ਹੋਇਆ। ਮ੍ਰਿਤਕ ਔਰਤ ਦੀ ਭਰਜਾਈ ਮਨਪ੍ਰੀਤ ਕੌਰ ਵਾਸੀ ਪ੍ਰਤਾਪਪੁਰਾ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਬੀਤੀ ਰਾਤ ਅਮਨਦੀਪ ਕੌਰ ਨਾਲ ਗੱਲਬਾਤ ਹੋਈ ਸੀ। ਸਾਨੂੰ ਫੋਨ ਆਇਆ ਸੀ ਕਿ ਅਮਨਦੀਪ ਕੌਰ ਦੀ ਹਾਰਟ ਅਟੈਕ ਨਾਲ ਮੌਤ ਹੋ ਗਈ ਹੈ। ਇਹ ਖਬਰ ਸੁਣਦੇ ਸਾਰ ਹੀ ਅਸੀਂ ਇੱਥੇ ਪਹੁੰਚ ਕੇ ਅਸੀਂ ਮ੍ਰਿਤਕ ਅਮਨਦੀਪ ਕੌਰ ਦੇ ਗਲੇ ਤੇ ਇੱਕ ਨਿਸ਼ਾਨ ਹੋਣ ਕਾਰਨ ਉਹਨਾਂ ਨੇ ਇਹ ਸ਼ੱਕ ਜ਼ਾਹਿਰ ਕੀਤਾ ਹੈ ਕਿ ਅਮਨਦੀਪ ਕੌਰ ਨੂੰ ਮਾਰਿਆ ਗਿਆ ਹੈ। ਇਸ ਮੌਕੇ ਫਿਲੌਰ ਦੇ ਐਸਐਚਓ ਸੁਖਦੇਵ ਸਿੰਘ ਆਪਣੀ ਪੁਲਿਸ ਪਾਰਟੀ ਨਾਲ ਪੁੱਜੇ ਤੇ ਲੜਕੀ ਦੀ ਲਾਸ਼ ਨੂੰ ਸਿਵਲ ਹਸਪਤਾਲ ਫਿਲੌਰ ਵਿਖੇ ਭੇਜ ਦਿੱਤਾ ਗਿਆ।
ਹਾਂਜੀ, ਉਹ ਮੇਰੀ ਨਨਾਣ ਸੀਗੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਆ।
ਜੀ ਜੀ।
ਪਿੰਡ ਪ੍ਰਤਾਪਰਾ ਹੈ ਜੀ।
ਜੀ ਜੀ।
ਤੇ ਉਹ ਮੇਰੀ ਨਨਾਣ ਸੀਗੇ ਤੇ ਸਾਨੂੰ ਇਹਨਾਂ ਨੇ ਫੋਨ ਕੀਤਾ ਕਿ ਕੁੜੀ ਨੂੰ ਅਟੈਕ ਹੋ ਗਿਆ।
ਠੀਕ ਹੈ ਜੀ।
ਕੁੜੀ ਨੂੰ ਅਟੈਕ ਹੋ ਗਿਆ ਤਾਂ ਜਦੋਂ ਅਸੀਂ ਆਏ ਆ ਤਾਂ ਕੁੜੀਆਂ ਕੋਲ ਅਸੀਂ ਆ ਕੇ ਮਤਲਬ ਆਪਣਾ ਰੋਣ ਲੱਗ ਪਏ ਆ। ਕੁੜੀ ਸਾਨੂੰ ਦੁੱਖ ਲੱਗਾ, ਅਸੀਂ ਰੋਣ ਲੱਗ ਗਏ।
ਹੂੰ।
ਤੇ ਇਹਨਾਂ ਨੇ ਸਾਨੂੰ ਕੁੜੀ ਨੂੰ ਹੱਥ ਨਹੀਂ ਲਾਉਣ ਦਿੱਤਾ, ਕਹਿੰਦੇ ਪਰੇ ਹੋ ਜਾਓ, ਪਰੇ ਹੋ ਜਾਓ। ਮੈਂ ਕਿਹਾ ਜੀ ਮੂੰਹ ਤੇ ਕੱਪੜਾ ਕਿਉਂ ਬੰਨਿਆ ਆ? ਕਹਿੰਦੇ ਜੀ ਅੰਦਰ ਦੀ ਹਵਾ ਜਾਂਦੀ ਆ, ਅਟੈਕ ਹੋ ਗਿਆ ਆ, ਇਸ ਕਰਕੇ ਅੰਦਰ ਦੀ ਹਵਾ ਜਾਂਦੀ ਆ, ਮੂੰਹ ਤੇ ਤਾਂ ਕੱਪੜਾ ਬੰਨਿਆ ਆ।
ਹੂੰ ਹੂੰ। ਜੀ ਜੀ।
ਕੱਪੜਾ ਤਾਂ ਜੀ ਇਹਨਾਂ ਨੇ ਤਾਂ ਬੰਨਿਆ ਸੀ, ਇਹਨਾਂ ਨੇ ਗਲ ਘੁੱਟ ਕੇ ਮਾਰੀ ਆ। ਹੁਣ ਜਦੋਂ ਆਪਾਂ ਸੰਸਕਾਰ ਕਰਨ ਚਲੇ ਗਏ, ਮੈਂ ਇਹਨਾਂ ਨੂੰ ਕਿਹਾ ਵੀ ਸੰਸਕਾਰ ਨਾ ਤੁਸੀਂ ਕਰਿਓ, ਵੀ ਸਾਨੂੰ ਵੀ ਪਤਾ ਲੱਗੇ ਗੱਲ ਕੀ ਸੀ।
ਠੀਕ ਹੈ ਜੀ। ਹੂੰ ਹੂੰ। ਹੂੰ।
ਤੇ ਕੁੜੀ ਦੀ ਪੱਟ ਤੇ ਬਕਾਇਦਾ ਜਦੋਂ ਨਵਾਉਣ ਲੱਗੀਆਂ ਸੀ, ਕੁੜੀ ਦੀ ਪੱਟ ਤੇ ਬਕਾਇਦਾ ਲਿਖਿਆ ਹੋਇਆ ਆ ਸੀਗਾ ਕਾਲੇ ਅੱਖਰਾਂ ਦੇ ਨਾਲ, ਪੈਨਸਲ ਨਾਲ।
ਹੂੰ।
ਉਹ ਜਦੋਂ ਅਸੀਂ ਸਾਰਾ ਪੜ੍ਹ ਲਿਆ, ਉਦੋਂ ਬਾਅਦ ਜਦੋਂ ਅਸੀਂ ਪੜ੍ਹ ਪੁੜ ਲਿਆ ਤਾਂ ਇਹਨਾਂ ਦੇ ਜਿਹੜੀ ਮਾਸੀ ਸੱਸ ਸੀਗੇ ਮੇਰੀ ਨਨਾਣ ਦੇ, ਉਹਨਾਂ ਨੇ ਦਬਦਾ ਪਾਣੀ ਨਾਲ ਨ- ਮਟੇਤਾ।
ਠੀਕ ਹੈ। ਹੂੰ ਹੂੰ।
ਕਹਿੰਦੀ ਕਹਿੰਦੀ ਪੁੱਤਰਾ ਸਾਡੀ ਲੱਜ ਰੱਖ ਲਾ, ਸਾਨੂੰ ਇੱਦਾਂ ਹੀ ਰਹਿਣ ਦੇ, ਤੂੰ ਰੋਲਾ ਨਾ ਪਾ, ਮੇਰਾ ਪੋਤਿਆਂ ਤੂੰ ਮੇਰੀ ਧੀ ਆ ਜੀ।
ਹੂੰ ਹੂੰ।
ਜੇ ਸਾਡੀ ਮੈਂ ਪੁੱਤ ਧੀ ਸੀ, ਜੇ ਸਾਡੀ ਕੁੜੀ ਦੀ ਕੋਈ ਗਲਤੀ ਸੀ ਸਾਨੂੰ ਦੱਸ ਦੇ, ਸਾਡੀ ਕੁੜੀ ਨਾ ਸੁਧਾਰ ਕਰਦੀ ਤਾਂ ਅਸੀਂ ਅੱਜ ਇੱਥੇ ਆਉਣਾ ਨਹੀਂ ਸੀ।
ਹੂੰ ਹੂੰ।
ਗੱਲ ਖਤਮ ਹੋ ਜਾਂਦੀ। ਕਹਿਣਾ ਜਦੋਂ ਆਪਣਾ ਸੁਧਾਰ ਹੀ ਨਹੀਂ ਕੀਤਾ ਸੀ ਕੀ ਕਰਨ ਆਉਣਾ ਸੀ ਇੱਥੇ?
ਜੀ ਜੀ।
ਤੇ ਜਦੋਂ ਅਸੀਂ ਸੰਸਕਾਰ ਕਰਨ ਲੱਗੇ ਤਾਂ ਮੇਰੇ ਨੂੰ ਸੰਸਕਾਰ ਨਹੀਂ ਕਰਨ ਦਿੱਤਾ। ਉਦੋਂ ਬਾਅਦ ਅਸੀਂ ਸਹਿਮਤ ਹੋ ਗਏ, ਚਲੋ ਸੰਸਕਾਰ ਕਰ ਦਿਓ, ਮਿੱਟੀ ਪਾਓ ਗੱਲ ਤੇ ਜੋ ਹੋਣਾ ਹੋ ਗਿਆ।
ਠੀਕ ਹੈ ਜੀ।
ਉਦੋਂ ਬਾਅਦ ਜਿਹੜੇ ਮੇਰੇ ਨਨਾਣ ਸੀ, ਉਹਨਾਂ ਦੇ ਵੱਡੇ ਸਿਸਟਰ ਆਏ ਬਲਾਸਪੁਰ ਤੋਂ।
ਹੂੰ।
ਬਲਾਸਪੁਰ ਤੋਂ ਆਏ ਤੇ ਉਹਨਾਂ ਨੇ ਆ ਕੇ ਕਿਹਾ ਵੀ ਗੱਲ ਕੀ ਹੋਈ।
ਜੀ।
ਮੈਂ ਮੋਹਰੇ ਉਹਨਾਂ ਦੇ ਹੱਥ ਬੰਨੇ, ਮੈਂ ਕਿਹਾ ਵੀ ਤੁਸੀਂ ਬੇਨਤੀ ਆ ਹੁਣ ਸੰਸਕਾਰ ਹੋ ਲੈਣ ਦਿਓ।
ਜੀ।
ਉਹ ਕਹਿੰਦੇ ਅਸੀਂ ਨਹੀਂ ਹੋਣ ਦੇਣਾ ਸੰਸਕਾਰ।
ਠੀਕ ਹੈ।
ਏਦਾਂ ਕਿੱਦਾਂ ਹੋਣ ਦੇ ਦਈਏ? ਉਹਨੀ ਪੁਲਿਸ ਦੇਖ ਕੇ ਉਹ ਵੀ ਘਬਰਾ ਗਏ ਵੀ ਇਹ ਕੋਈ ਚੱਕਰ ਲੰਮਾ ਚੌੜਾ ਪਿਆ ਆ ਸਾਡੀ ਭੈਣ ਦੇ ਨਾਲ ਵੀ ਜਿਹੜਾ ਇੰਨਾ ਕੁਝ ਹੋ ਗਿਆ ਆ।
ਠੀਕ ਹੈ। ਹੂੰ ਹੂੰ।
ਜਦੋਂ ਜੀ ਇਹਨਾਂ ਨੇ ਲੱਕੜਾਂ ਲੁੱਕੜਾਂ ਉਤਾਰ ਦਿੱਤੀਆਂ ਉੱਤੋਂ, ਸੰਸਕਾਰ ਨਹੀਂ ਕੀਤਾ, ਲੱਕੜਾਂ ਸਾਰੀਆਂ ਰੱਖਤੀਆਂ ਸੀ, ਅਗਨੀ ਭੇਟ ਲੱਗੇ ਸੀ ਕੰਨ।
ਹਾਂ। ਠੀਕ ਹੈ।
ਜਦੋਂ ਇਹਨਾਂ ਨੇ ਲੱਕੜਾਂ ਲੁੱਕੜਾਂ ਸਾਰੀਆਂ ਉਤਾਰਤੀਆਂ ਜੀ, ਕੁੜੀ ਦੇ ਧੌਣ ਤੋਂ ਏਦਾਂ ਮੂੰਹ ਤੋਂ ਕੱਪੜਾ ਲਾਇਆ ਤੇ ਧੌਣ ਤੇ ਇੱਥੇ ਸਾਰੇ ਨਿਸ਼ਾਨ, ਗਲ ਘੁੱਟ ਕੇ ਮਾਰੀ, ਸਾਰੇ ਨਿਸ਼ਾਨ ਬਕਾਇਦਾ ਜੀ, ਫੋਟੋਆਂ ਪਈਆਂ ਸਾਡੇ ਕੋਲ।
ਨਿਸ਼ਾਨ, ਨਿਸ਼ਾਨ। ਠੀਕ ਹੈ।
ਰੱਸੀ ਦੀ ਰੱਸੀ ਨਾਲ ਕੁੱਟਿਆ, ਰੱਬ ਜਾਣੇ ਕਿੱਦਾਂ ਕੁੱਟਿਆ, ਇਹ ਹੁਣ ਆਪਾਂ ਨੂੰ ਨਹੀਂ ਪਤਾ। ਬ- ਆਪਾਂ ਤਾਂ ਮੌਕੇ ਤੇ ਆਪਾਂ ਹੈ ਹੀ ਨਹੀਂ ਸੀ।
ਕਾਰਨ ਕੀ ਹੋਇਆ ਮਾਰਨ ਦਾ ਉਹਨਾਂ ਨੂੰ?
ਕਾਰਨ ਜੀ ਹੁਣ ਉਹਨਾਂ ਨੂੰ ਪਤਾ ਹੋ, ਪਰਿਵਾਰ ਵਾਲਿਆਂ ਨੂੰ ਕੀ ਹੋਇਆ, ਆਪਾਂ ਨੂੰ ਤਾਂ ਅਟੈਕ ਦਾ ਫੋਨ।
ਜਿਹੜੀ ਮ੍ਰਿਤਕ ਸੀ ਉਹਦਾ ਨਾਂ ਕੀ ਸੀ? ਜਿਹੜਾ ਉਹਨਾਂ ਦਾ ਘਰ ਵਾਲਾ, ਉਹਨਾਂ ਦਾ ਨਾਮ ਕੀ?
ਉਹਨਾਂ ਦਾ ਅਮਨਦੀਪ ਨਾਮ ਸੀ।
ਹਾਂ।
ਜਿਹੜੇ ਦੀ ਡੈਥ ਹੋਈ ਆ, ਉਹਨਾਂ ਦੇ ਘਰ ਵਾਲੇ ਦਾ ਨਾਮ ਗੋਲੂ ਸੀ ਬਕਾਇਦਾ, ਮੈਨੂੰ ਪੱਕਾ ਨਾਮ ਨਹੀਂ ਪਤਾ।
ਹਾਂਜੀ। ਠੀਕ ਹੈ ਜੀ।
ਤੇ ਜਿੰਨਾ ਕੁ ਪਤਾ ਉਨਾ।
ਕੀ ਹੁਣ ਤੁਸੀਂ ਬਾਡੀ ਫਿਲੌਰ ਸਿਵਲ ਹਸਪੀਟਲ ਲਿਆਂਦੀ?
ਹਾਂਜੀ, ਹੁਣ ਆਪਾਂ ਸਿਵਲ ਹਸਪੀਟਲ ਬਾਡੀ ਲੈ ਆਂਦੀ ਆ।
ਹਾਂ।
ਤੇ ਹੁਣ ਉਹਦਾ ਮਤਲਬ ਪੋਸਟਮਾਰਟਮ ਕਰਨਗੇ ਤੇ ਉਹ ਆਪਾਂ ਨੂੰ ਦੱਸਣਗੇ ਵੀ ਕੁੜੀ ਦਾ ਆਪ ਗਲ ਘੁੱਟਿਆ ਗਿਆ ਜਾਂ ਕੁੜੀ ਕਿੱਦਾਂ ਹੋਈ ਆ, ਕੁੜੀ ਦਾ ਕੀ ਚੱਕਰ ਪਿਆ ਆ।
ਪੋਸਟਮਾਰਟਮ ਹੋਊਗਾ। ਹਾਂ। ਠੀਕ ਹੈ ਜੀ।
ਜਦੋਂ ਆਪਾਂ ਅੱਗੇ ਪਿੱਛੇ ਆਉਂਦੇ ਸੀ ਤਾਂ ਇਹ ਸੱਸ ਨੌ ਸਾਰੇ ਜਣੇ ਟੱਬਰ ਐਨ ਰਲ ਮਿਲ ਕੇ ਰਹਿੰਦੇ ਸੀ, ਸਾਨੂੰ ਆਏ ਗਏ ਨੂੰ ਖਾਣ ਪੀਣ ਨੂੰ ਸਾਰਾ ਕੁਝ ਦਿੰਦੇ ਸੀ।
ਐਦਾਂ ਦਾ ਭਾਜੀ ਕੁਛ ਹੈ ਨਹੀਂ ਸੀ।
ਹੂੰ ਹੂੰ।
ਸਾਨੂੰ ਵੀ ਕਹਿਣਾ ਇੱਥੇ ਆ ਕੇ ਰਹਿ ਜਾਓ, ਦੋ ਰਾਤਾਂ ਰਹਿ ਜਾਓ, ਤਿੰਨ ਰਾਤਾਂ ਰਹਿ ਜਾਓ।
ਹੂੰ ਹੂੰ।
ਠੀਕ ਆ, ਪਰ ਸਾਨੂੰ ਆਹ ਚਾਂਸ ਨਹੀਂ ਸੀ ਪਤਾ। ਹੁਣ ਦੱਸੋ, ਇਹ ਜਨਾਨੀ ਦਾ ਤਾਂ ਕੰਮ ਹੈ ਨਹੀਂ ਭਾਜੀ ਗਲ ਘੁੱਟਣਾ, ਜਨਾਨੀ ਕੋ ਜਨਾਨੀ ਨਹੀਂ ਮਰਦੀ।
ਜੀ।
ਠੀਕ ਹੈ, ਹੁਣ ਇਹ ਤੁਸੀਂ ਪੁੱਛੋ ਵੀ ਕੀ ਹੋਇਆ।
ਕੀ ਮੰਗ ਕਰਦੇ ਹੋ ਤੁਸੀਂ?
ਹੁਣ ਅਸੀਂ ਤਾਂ ਜੀ ਮੰਗ ਇਹੀ ਕਰਦੇ ਆ, ਸਾਨੂੰ ਇਨਸਾਫ ਦੇ ਦਿਓ, ਤੇ ਦੂਜੀ ਗੱਲ ਇਹ ਆ, ਜੇ ਸੰਸਕਾਰ ਕਰਨਾ ਤਾਂ ਸੰਸਕਾਰ ਕਰ ਦਿਓ। ਹੁਣ ਜਾਂ ਹੁਣ ਤਾਂ ਪਤਾ ਲੱਗੇ ਗਿਆ ਵੀ ਕੀ ਕਾਰਨ ਹੈਗਾ, ਕੀ ਕਾਰਨ ਨਹੀਂ ਹੈਗਾ।
ਹੂੰ ਕਿਤੇ ਸ਼ੱਕ ਲੱਗਦੀ ਤੁਹਾਨੂੰ ਮੇਨ?
ਸ਼ੱਕ ਭਾਜੀ ਉਹਨਾਂ ਨੇ ਜੀ ਪੱਟ ਦੇ ਉੱਤੇ ਆਪਣੇ ਨਾਮ ਲਿਖਿਆ ਸੀ ਕਿ ਮੇਰੀ ਨਨਾਣ ਪ੍ਰਵੀਨ ਜ਼ਿੰਮੇਵਾਰ ਆ।
ਹੂੰ ਹੂੰ।
ਬਕਾਇਦਾ ਮੈਂ ਤੇ ਮੇਰੀ ਜਠਾਣੀ ਬੈਠੇ ਨੇ ਇੱਥੇ, ਉਹ ਉਹਨਾਂ ਨੇ ਦੇਖਿਆ ਆ।
ਠੀਕ ਹੈ। ਉਹਨਾਂ ਨੇ। ਭੈਣ ਜੀ, ਤੁਹਾਡਾ ਨਾਮ ਕੀ ਹੈ ਤੇ ਕੀ ਗੱਲਬਾਤ ਹੋਈ ਜਿਹੜੀ ਅੱਜ ਲੜਕੀ ਦੀ ਡੈਥ ਹੋਈ ਆ? ਕੀ ਨਾਂ ਹੈ ਤੁਹਾਡਾ?
ਮੇਰਾ ਨਾਂ ਜੀ ਸ਼ਿੰਦੋ ਆ।
ਹਾਂਜੀ।
ਸਾਡਾ ਘਰ ਪਿੱਛੇ ਆ।
ਜੀ।
ਹਾਂ, ਤਾਂ ਦਿਨ ਚੜੇ ਪਤਾ ਲੱਗਾ, ਸਾਨੂੰ ਕੋਈ ਪਤਾ ਨਹੀਂ ਕਿ ਕੀ ਹੋਇਆ ਕੀ ਨਹੀਂ ਹੋਇਆ।
ਹਾਂਜੀ।
ਹਾਂ।
ਹਾਂ।
ਅਸੀਂ ਤਾਂ ਅੱਜ ਰੌਲਾ ਪਿਆ ਤਾਂ ਆ ਕੇ ਦੇਖਿਆ, ਮੇਰਾ ਘਰ ਪਿੱਛੇ ਆ, ਅਸੀਂ ਉਹ ਪਿੱਛੇ ਰਹਿੰਦੇ ਆ।
ਠੀਕ ਹੈ ਜੀ।
ਤੇ ਉਹ ਕੂਲਰ ਲੱਗੇ ਹੁੰਦੇ, ਕੋਈ ਪਤਾ ਨਹੀਂ।
ਨਹੀਂ ਪਤਾ ਲੱਗਦਾ।
ਸਵੇਰੇ ਆਣ ਕੇ ਦੇਖਿਆ ਤੇ ਮ- ਪਈ ਸੀ ਬੈੱਡ ਦੇ ਉੱਤੇ।
ਹਾਂਜੀ।
ਦੇਖੀ ਟੋਟ ਆ ਕੇ ਕਹਿੰਦੇ ਹੈ ਨਹੀਂ, ਹੈ ਨਹੀਂ ਗੀ, ਅਟੈਕ ਹੋ ਗਿਆ, ਅਟੈਕ ਹੋ ਗਿਆ।
ਹਾਂਜੀ।
ਆਹ ਸਾਨੂੰ ਤਾਂ ਪਤਾ ਨਹੀਂ।
ਉਹਦੇ ਦੇਖੇ ਗਲੇ ਤੇ ਨਿਸ਼ਾਨ ਆ ਕਾਫੀ ਹੋਰ?
ਉਹ ਅਸੀਂ ਉਹ ਵੀ ਨਹੀਂ ਦੇਖਿਆ।
ਦੇਖੇ ਨਹੀਂ ਤੁਸੀਂ? ਸੰਸਕਾਰ ਨੂੰ ਲੈ ਗਏ ਸੀ, ਸੰਸਕਾਰ ਕਰਨ ਲੱਗੇ ਸੀ?
ਕਰਨ ਲੱਗੇ ਸੀਗੇ।
ਹਾਂਜੀ।
ਉਹਦੀਆਂ ਭੈਣਾਂ ਨੇ ਆਣ ਕੇ ਕੱਢ ਲਈ।
ਅੱਛਾ ਅੱਛਾ ਫੇਰ ਵੀ ਫੇਰ ਵੀ ਗੁਆਂਢ ਨੂੰ ਮਾੜਾ ਮੋਟਾ ਪਤਾ ਹੁੰਦਾ।
ਉਹਦੀਆਂ ਭੈਣਾਂ ਆਈਆਂ।
ਕੀ ਗੱਲਬਾਤ ਹੋਈ ਪ੍ਰੋਪਰ? ਇਹਨਾਂ ਦੇ ਘਰ 'ਚ ਕੋਈ ਕਲੇਸ਼ ਸੀ?
ਕੋਈ ਨਹੀਂ, ਇਹਨਾਂ ਦਾ ਘਰ 'ਚ ਕਲੇਸ਼ ਨਹੀਂ ਹੋਇਆ, ਅਸੀਂ ਕੋਲ ਆ।
ਹਾਂਜੀ।
ਜਦ ਅਸੀਂ ਪਿੱਛੇ ਵੀ ਰਹਿੰਦੇ, ਅਸੀਂ ਕੋਲ ਆ।
ਹਾਂਜੀ।
ਇਹਨਾਂ ਦੀ ਨੂੰਹ ਸੱਸ ਦੀ ਕਦੀ ਇਹਨਾਂ ਦੀ ਕਦੇ ਲੜਾਈ ਕਦੇ ਸੁਣੀ ਨੀ, ਮੁੰਡੇ ਦੋਵੇਂ ਬਾਹਰ ਆ।
ਹਾਂਜੀ।
ਇਹ ਤਿੰਨੇ ਹੀ ਸੀਗੀਆਂ। ਨਨਾਣ ਨੂੰ ਮਹੀਨਾ ਹੋਇਆ ਬਾਹਰੋਂ ਆਈ ਨੂੰ, ਉਹ ਤਾਂ ਦੋ ਸਾਲ ਹੋ ਗਏ ਸੀ ਬਾਹਰ ਗਈ ਹੋਈ ਸੀ।
ਹੂੰ ਹੂੰ।
ਉਹ ਬਾਹਰੋਂ ਆਈ ਆ।
ਹੂੰ ਹੂੰ।
ਮਹੀਨਾ ਕੇ ਹੋਇਆ ਇਹਨੂੰ, ਦੋਵੇਂ ਨੂੰਹ ਸੱਸ ਰਹਿੰਦੀਆਂ ਸੀਗੀਆਂ।
ਹੂੰ ਹੂੰ।
ਕੁੜੀ ਨੂੰ ਵੀ ਤਾਂ ਸੱਦਿਆ ਵੀ ਕੋਈ ਨਿਆਣਾ ਢਿੱਲਾ ਮੱਠਾ ਹੋ ਜਾਂਦਾ, ਰਾਤ ਬਰਾਤੇ ਲੈ ਕੇ ਜਾਣਾ ਪੈਂਦਾ ਆ।
ਹਾਂਜੀ।
ਵੀ ਵੀ ਆਂਢ ਗੁਆਂਢ ਜਾਤੇ ਠਾਲਣਾ ਜਾਤੀ, ਇਹ ਸਕੂਟਰੀ ਤੇ ਲੈ ਜਾਂਦੀ, ਚਲਾ ਲੈਂਦੀ ਸੀਗੀ ਕੁੜੀ।
ਠੀਕ ਹੈ।
ਹੈ ਇਸ ਕਰਕੇ ਸੱਦੀ ਸੀ, ਨਹੀਂ ਕੁੜੀ ਦਾ ਤਾਂ ਕੰਮ ਬਹੁਤ ਸੂਤ ਸੀ ਉੱਥੇ।
ਠੀਕ।
ਹਾਂ, ਤਾਂ ਸੱਦੀ ਸੀ।
ਠੀਕ ਹੈ।
ਉਹ ਹੋਰ ਸਾਨੂੰ ਕੋਈ ਨਹੀਂ ਪਤਾ ਹੈ।
Thank you. ਭੈਣ ਜੀ, ਕੀ ਨਾਂ ਆ ਤੁਹਾਡਾ ਤੇ ਕੀ ਗੱਲਬਾਤ ਹੋਈ ਤੁਹਾਡੇ ਗੁਆਂਢ ਜਿਹੜੀ ਕੋ ਇੱਕ ਵੱਡੀ ਦੁਰਘਟਨਾ ਹੋਈ ਹੈ?
ਮੈਂ ਇੱਥੇ ਦੀ ਨਹੀਂ ਹੈ, ਮੈਨੂੰ ਤਾਂ ਫੋਨ ਆਇਆ ਤਾਂ ਭਾਜੀ। ਅਸੀਂ ਜਗਤਪੁਰਾ ਰਹਿੰਦੇ ਆ ਕਿਰਾਏ ਤੇ।
ਠੀਕ ਹੈ। ਹਾਂਜੀ। ਠੀਕ ਹੈ।
ਤੇ ਮੇਰੀ ਕੁੜੀ ਤੇ ਮੈਂ ਹੀ ਆ ਦੋਨੋਂ ਹੀ। ਇਹਨੂੰ ਫੋਨ ਕੀਤਾ ਵੀ ਏਦਾਂ ਕਰਕੇ ਵੋਟੀ ਹੋ ਗਈ, ਅਸੀਂ ਆ ਗਈਆਂ, ਕੁੜੀ ਦੀ ਸਹੇਲੀ ਸੀ।
ਹਾਂਜੀ। ਠੀਕ ਹੈ। ਠੀਕ ਹੈ।
ਅਸੀਂ ਆਏ ਆ ਤੇ ਪੁਲਿਸ ਵਾਲੇ ਨੇ ਮੈਨੂੰ ਦਬਕੇ ਮਾਰੇ, ਥੱਪੜ ਮਾਰਨੇ ਨੂੰ ਆਇਆ।
ਹਾਂ।
ਫਿਰ ਉਹ ਮੇਰੀ ਕੁੜੀ ਨੂੰ ਵੀ ਲੈ ਗਏ।
ਹਾਂ।
ਇਹਦੇ ਵਿੱਚ ਦੱਸੋ ਸਾਡਾ ਕੀ ਕਸੂਰ ਹੈ?
ਹਾਂ, ਕਿਉਂ ਲਗਾਇਆ, ਕਾਹਦੇ ਲਈ?
ਕਹਿੰਦਾ ਕਿ ਕੁੜੀ ਨੇ ਝੂਠ ਬੋਲਿਆ, ਉਹਨੂੰ ਪਤਾ ਨਹੀਂ ਅਸੀਂ ਮੁਰਦ ਘਾਟ ਤੇ ਆਏ, ਕਹਿੰਦੇ ਕੁੜੀ ਕਿੱਥੇ ਹੈ, ਤੇ ਉਹ ਮੇਰੀ ਕੁੜੀ ਨੂੰ ਪਤਾ ਨਹੀਂ ਮੇਰੇ ਨਾਲ ਆਈ, ਉਹ ਕਹਿੰਦੀ ਵੀ ਇੱਧਰ ਹੋਣੀ, ਤੇ ਉਹ ਨਿਕਲੀ ਉਸ ਅੰਦਰ। ਤੇ ਹੁਣ ਇਹ ਥੋੜਾ ਭਾਜੀ ਸਾਨੂੰ ਪਤਾ ਵੀ ਕਿੱਥੇ ਸੀ। ਅਸੀਂ ਤਾਂ ਕੱਲੀਆਂ ਆਈਆਂ ਦੋਨੋਂ ਜਣੀਆਂ।
ਠੀਕ ਆ।
ਉਹ ਮੇਰੀ ਕੁੜੀ ਨੂੰ ਦਬਕਾ ਮਾਰ ਕੇ ਮੈਨੂੰ ਦਬਕਾ ਮਾਰਿਆ ਉਸ ਪੁਲਿਸ ਵਾਲੇ ਨੇ।
ਹਾਂ।
ਤੇ ਉਹ ਲੈ ਗਿਆ ਮੇਰੀ ਕੁੜੀ ਨੂੰ।
ਡਾਕਟਰ ਸਾਹਿਬ, ਇੱਕ ਮ੍ਰਿਤਕ ਦੇਹ ਆਈ ਆ, ਕੀ ਨਾਂ ਤੁਹਾਡਾ, ਕੀ ਕਹਿਣਾ ਚਾਹੁੰਦੇ ਸਰ?
ਜੀ, ਮੇਰਾ ਨਾਮ ਡਾਕਟਰ ਗੁਰਪ੍ਰੀਤ ਆ, ਸਿਵਲ ਹਸਪੀਟਲ ਫਿਲੌਰ।
ਜੀ। ਜੀ।
ਅਹ ਸਾਡੇ ਕੋਲ ਇੱਕ ਮ੍ਰਿਤਕ ਦੇਹ ਆਈ ਆ ਜਿਹਦਾ ਨਾਮ ਹੈਗਾ ਅਮਨਦੀਪ।
ਹਾਂਜੀ।
ਉਮਰ ਤਕਰੀਬਨ ਤੀਹ ਸਾਲ ਹੈਗੀ ਆ।
ਹਾਂਜੀ।
ਹਾਂਜੀ, ਪੋਸਟਮਾਰਟਮ ਦੀ ਬੋਡੀ ਲੈ ਕੇ ਆਏ ਆ।
ਹਾਂਜੀ।
ਹਾਂਜੀ।
ਕੀ ਪਤੀ ਕੀ ਉਹਦਾ, ਕੀ ਨਾਮ ਉਹਦਾ?
ਅਹ ਅਮਨ ਅਮਨਦੀਪ ਨਾਮ ਹੈਗਾ ਵਾ ਤੇ ਰਹਿਣ ਵਾਲੀ ਹੈਗੀ ਗੜਾ ਫਿਲੌਰ ਤੋਂ।
ਹਾਂਜੀ।
ਹਾਂਜੀ।
ਓਕੇ, ਕੀ ਲੱਗਦਾ, ਤੁਸੀਂ ਦੇਖਿਆ ਉਹਨਾਂ ਨੂੰ ਹਜੇ?
ਬੋਡੀ ਵਿੱਚ ਹਲੇ ਆਪਾਂ ਪੋਸਟਮਾਰਟਮ ਫਾਈਨਲ ਜਿਹੜੀ ਰਿਪੋਰਟ ਜੋ ਵੀ ਹੈਗਾ ਆਪਾਂ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਦੱਸ ਪਾਵਾਂਗੇ ਕੀ ਕਾਰਨ ਹੈਗਾ ਮੌਤ ਦਾ।
ਹਾਂ। ਠੀਕ ਹੈ। ਕਾ ਜੀ, ਇੱਕ ਮ, ਤੁਹਾਡੇ ਮ, ਪਿੰਡ ਵਿੱਚ ਇੱਕ ਲੜਕੀ ਦੀ ਡੈਥ ਹੋਈ ਆ, ਕੀ ਲੱਗਦਾ ਡੈਥ ਦਾ ਕਾਰਨ, ਕੀ ਗੱਲਬਾਤ ਆ?
ਐਕਚੁਅਲੀ ਇਹ ਬਾਰਾਂ ਚੌਦਾਂ ਸਾਲ ਤੋਂ ਲੜਕੀ ਸਾਡੇ ਪਿੰਡ ਵਿਆਹੀ ਹੋਈ ਸੀ।
ਜੀ।
ਇਸ ਲੜਕੀ ਦੇ ਤਿੰਨ ਬੱਚੇ ਹਨ, ਦੋ ਲੜਕੀਆਂ, ਇੱਕ ਲੜਕਾ।
ਹਾਂਜੀ।
ਇਸ ਦਾ ਪਤੀ ਬਾਹਰ ਦੁਬਈ ਵਿਦੇਸ਼ ਵਿੱਚ ਹੈ।
ਹਾਂਜੀ।
ਔਰ ਇਸ ਲੜਕੀ ਦਾ ਅੱਜ ਤੱਕ ਪਿੰਡ ਦੇ ਵਿੱਚ ਕੋਈ ਵੀ ਇਸ ਨਾ ਆਂਢ ਗੁਆਂਢ, ਨਾ ਆਪਣੇ ਸੱਸ ਸਹੁਰੇ ਦੇ ਨਾਲ, ਸਹੁਰੇ ਪਰਿਵਾਰ ਦੇ ਨਾਲ ਕੋਈ ਵੀ ਘਰੇਲੂ ਝਗੜਾ ਸਾਡੇ ਧਿਆਨ ਵਿੱਚ ਨਹੀਂ ਆਇਆ, ਨਾ ਹੀ ਕਦੀ ਇਹਨਾਂ ਦੇ ਘਰ ਦੇ ਵਿੱਚ ਇਹਨਾਂ ਸੰਬੰਧੀ ਕੋਈ ਪੰਚਾਇਤ ਹੋਈ।
ਕੀ ਕਹਿੰਦੇ ਚੀਖਾ ਚੈਨ ਦਿੱਤੀ ਸੀ, ਉਹ ਮਾਮਲਾ ਖਰਾਬ ਹੋ ਗਿਆ, ਗੱਲਬਾਤ ਹੋ ਗਈ?
ਜਿਵੇਂ ਸਵੇਰੇ ਸਾਨੂੰ ਪਤਾ ਲੱਗਾ ਕਿ ਲੜਕੀ ਦੀ ਮੌਤ ਹੋਈ ਹੈ, ਅਸੀਂ ਵੀ ਅਫਸੋਸ, ਜਿਵੇਂ ਸਾਰੀ ਪਿੰਡ ਵਾਸੀ ਗਏ, ਅਸੀਂ ਵੀ ਗਏ ਹਾਂ।
ਹਾਂ।
ਜਾ ਕੇ ਅਫਸੋਸ ਨੂੰ ਬੈਠੇ ਹਾਂ। ਇਵੇਂ ਇਹਨਾਂ ਨੇ ਦੱਸਿਆ ਕਿ ਅਟੈਕ ਕਾਰਨ ਮੌਤ ਹੋ ਗਈ ਆ। ਔਰ ਉਸ ਤੋਂ ਬਾਅਦ ਲੜਕੀ ਦੇ ਪਰਿਵਾਰ ਵੀ ਆਇਆ, ਨਵਾਇਆ, ਨਹਾਉਣ ਤੋਂ ਬਾਅਦ ਸਿਵਿਆਂ ਤੱਕ ਲੈ ਗਏ ਆ। ਅਚਾਨਕ ਪੁਲਿਸ ਆਈ, ਉਹਨਾਂ ਨੇ ਆ ਕੇ ਜੀ ਮਤਲਬ ਦੱਸਿਆ ਕਿ
ਕੀ ਕੋਈ ਘਰੇਲੂ ਲੜਾਈ ਤਾਂ ਨਹੀਂ ਇਹਨਾਂ ਦੀ ਆਪਸ ਵਿੱਚ ਹੀ ਪਰਿਵਾਰ?
ਸਾਡੇ ਧਿਆਨ 'ਚ ਕੋਈ ਨਹੀਂ ਜੀ।
ਹੈਲੋ ਐਸਐਚਓ ਸਾਹਿਬ, ਇੱਕ ਗੜੇ ਵਿੱਚ ਇੱਕ ਲੜਕੇ ਦੀ ਡੈਥ ਹੋਈ ਆ, ਕੀ ਕਾਰਨ ਹੈ ਡੈਥ ਦਾ ਤੇ ਕਿੱਦਾਂ ਕਿੱਦਾਂ ਹੋਇਆ ਮੈਟਰ? ਤੁਸੀਂ ਮੌਕੇ ਤੇ ਪਹੁੰਚੇ।
ਸਾਨੂੰ ਇੱਕ ਸੌ ਬਾਰਾਂ ਹੈਲਪਲਾਈਨ ਤੋਂ ਇੱਕ ਕਾਲ ਰਿਸੀਵ ਹੋਈ ਸੀ ਕਿ ਗੜਾ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਇੱਕ ਲੜਕੀ ਜਿਸ ਦਾ ਸੰਸਕਾਰ ਕੀਤਾ ਜਾ ਰਿਹਾ, ਜੋ ਜਿਸ ਦੇ ਹਾਲਾਤ ਸ਼ੱਕੀ ਆ, ਜਿਸ ਤੇ ਅਸੀਂ ਮੌਕਾ ਤੇ ਪਹੁੰਚੇ ਹਾਂ।
ਠੀਕ ਹੈ ਜੀ। ਹਾਂਜੀ।
ਮੌਕਾ ਤੇ ਪਹੁੰਚ ਕੇ ਜੋ ਲੜਕੀ ਦੇ ਪੇਕਾ ਪਰਿਵਾਰ ਸੀ, ਉਹਨਾਂ ਨੇ ਸ਼ੱਕ ਜਤਾਇਆ ਕਿ ਸਾਡੀ ਲੜਕੀ ਦਾ ਜੋ ਨੈਚੁਰਲ ਡੈਥ ਨਹੀਂ ਆ, ਇਹਦੀ ਜਿਹੜੀ ਅਸੀਂ ਪੋਸਟਮਾਰਟਮ ਕਰਵਾ ਕੇ ਅਸੀਂ ਆਪਣਾ ਸ਼ੱਕ ਦੂਰ ਕਰਨਾ ਚਾਹੁੰਦੇ ਹਾਂ।
ਹਾਂਜੀ। ਹਾਂਜੀ। ਹੂੰ। ਹੂੰ ਹੂੰ।
ਜਿਸ ਤੇ ਅਸੀਂ ਡੈੱਡ ਬੋਡੀ ਨੂੰ ਚਿਤਾ ਦੇ ਵਿੱਚੋਂ ਕੱਢ ਕੇ ਲੈ ਕੇ ਆਏ ਹਾਂ।
ਹੂੰ।
ਹਸਪੀਟਲ ਮੋਰਚਰੀ 'ਚ ਅਸੀਂ ਰਖਾ ਲਈ ਆ।
ਹੂੰ ਹੂੰ।
ਜੋ ਅਸੀਂ ਅੱਗੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਆ, ਜੋ ਵੀ ਹਾਲਾਤ ਹੋਣਗੇ ਉਹਦੇ ਅਨੁਸਾਰ ਉਹਨਾਂ ਦੀ ਸਟੇਟਮੈਂਟ ਰਿਕਾਰਡ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਹੂੰ। ਹੂੰ। ਜਾਣਕਾਰੀ ਅਨੁਸਾਰ ਪਤਾ ਲੱਗਾ ਵੀ ਜਿਹੜੀ ਮ- ਮ੍ਰਿਤਕ ਹੈ, ਉਹਦੀ ਭਰਜਾਈ ਨੇ ਦੇਖਿਆ ਵੀ ਜਦੋਂ ਨਹਾਉਣ ਲੱਗੇ ਸੀ, ਉਹਦੀ ਪੱਟ ਦੇ ਉੱਤੇ ਜਿਹਨੇ ਅ, ਜਿਹਦੇ ਥਰੂ ਉਹ ਮਰੀ ਆ, ਉਹਦਾ ਵਿੱਚ ਨਾਂ ਲਿਖਿਆ ਸੀ ਪੈਨਸਲ ਨਾਲ, ਕਾਪੀ ਜੋ ਵੀ ਹੈਗਾ ਉਹਦੇ ਉੱਤੇ।
ਹੁਣ ਤੱਕ ਦੀ ਸਟੇਜ ਤੇ ਸਾਨੂੰ ਕਿਸੇ ਨੇ ਕੋਈ ਸਟੇਟਮੈਂਟ ਰਿਕਾਰਡ ਨਹੀਂ ਕਰਵਾਈ।
ਜੀ।
ਅਸੀਂ ਸਟੇਟਮੈਂਟ ਰਿਕਾਰਡ ਕਰਕੇ ਅਗਲੀ ਜਿਹੜੀ ਇਨਵੈਸਟੀਗੇਸ਼ਨ ਆ ਉਹ ਕੰਪਲੀਟ ਕਰਾਂਗੇ।
ਕੀ ਲੱਗਦਾ?